ਕਿ ਜਿਵੇਂ ਪੱਠੇ ਦਾ ਚਲੋ ਆਪਾਂ ਵੱਢਦੇ ਹੀ ਆ ਇਹਦੇ ਨਾਲ ਹਨਾ, ਹੋਰ ਕਿਹੜੀ ਫਸਲ ਆਪਾਂ ਇਹਦੇ ਨਾਲ ਵੱਢ ਸਕਦੇ ਹਾਂ? ਜਿਹੜੇ ਤਿੰਨ ਚਾਰ ਘੰਟੇ ਤੁਹਾਨੂੰ ਪੱਠੇ ਵੱਢਣ ਲੱਗ ਜਾਂਦੇ ਸੀ ਅੱਗੇ, ਹੁਣ ਮਤਲਬ ਇਹ ਵੀਹ ਮਿੰਟਾਂ 'ਚ ਤੁਸੀਂ ਵੱਢ ਦਿੰਦੇ ਹੋ।
ਹਾਂਜੀ ਹਾਂਜੀ
ਇਹ ਇਕੱਲਾ ਬੰਦਾ ਵੱਢ ਸਕਦਾ। ਇਹ ਕਿੰਨਾ ਤੇਲ ਖਾ ਜਾਂਦੀ ਆ ਘੰਟੇ ਦਾ?
ਵੀਰੇ?
ਫਿਰ ਇਹ ਮੈਂ ਕਹਿੰਦਾ ਵੀ
ਵੱਢ ਦੂਗੀ ਘੱਟੋ ਘੱਟ ਸਵਾ ਕਿੱਲਾ, ਡੇਢ ਕਿੱਲਾ।
ਸਵਾ ਕਿੱਲਾ ਵੱਢ ਦੂ ਹਨਾ, ਫਿਰ ਤਾਂ ਬਹੁਤ ਜ਼ਿਆਦਾ ਘੱਟ ਤੇਲ ਖਾਂਦੀ ਹੈ।
ਹਾਂ, ਬਿਲਕੁਲ ਬਿਲਕੁਲ।
ਪੰਜ ਗੇਅਰ ਆ ਤੇ ਛੇਵਾਂ ਬੈਕ ਆ। ਇਹਦੇ ਇੰਜਣ ਕਿਹੜਾ ਦੇਖੀਏ ਮਾੜਾ ਜਿਹਾ। ਆ ਇੰਜਣ ਆ ਬਈ, ਆ ਉੱਤੇ ਤੁਸੀਂ ਦੇਖ ਸਕਦੇ ਹੋ ਉਹ ਲੋਗੋ ਬਣਿਆ ਹੋਇਆ। ਉਹ ਗੇਅਰ ਵੀ ਤੁਹਾਨੂੰ ਦਿਖਾ ਦਿੰਨੇ ਆ। ਪੰਜ ਗੇਅਰ ਆ, ਛੇਵਾਂ ਬੈਕ ਆ। ਇਹ ਕਟਰ ਤਾਂ ਜਿਵੇਂ ਹੋ ਗਿਆ ਜਿਵੇਂ ਆਪਣਾ ਚਰੀ ਚੁਰੀ ਨੂੰ।
ਚਰੀ ਵੱਢਣ ਨੂੰ। ਹਾਂਜੀ,
ਹਾਂ, ਤੇ ਬਾਕੀ ਬਾਈ ਇਹਦੀ ਕੀਮਤ ਵੀ ਮੋਟੀ ਮੋਟੀ ਦੱਸ ਦਿਓ, ਇਹਦੀ ਕੀਮਤ ਕਿੰਨੀ ਸੀ ਜੋ ਲਈ ਸੀ ਤੁਸੀਂ? ਜਿਹੜੇ ਘਰਾਂ ਦੇ ਵਿੱਚ ਪਸ਼ੂ ਰੱਖੇ ਹੋਏ ਆ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਤੇ ਪੱਠੇ ਵੱਢਣ ਨੂੰ ਲੱਗ ਜਾਂਦਾ ਬਹੁਤ ਜ਼ਿਆਦਾ ਟਾਈਮ, ਸੋ ਉਹਨਾਂ ਵਾਸਤੇ ਅੱਜ ਇੱਕ ਆਪਾਂ ਚੀਜ਼ ਲੈ ਕੇ ਆਏ ਆ, ਉਹਨਾਂ ਦਾ ਕੰਮ ਸੌਖਾ ਕਰ ਦੇਣਾ ਅੱਜ ਆਪਾਂ। ਤੇ ਅੱਜ ਆਪਾਂ ਖੜੇ ਆ ਪਿੰਡ ਭਮਾਲ ਬਾਈ ਸੁਖਦੀਪ ਸਿੰਘ ਕੁਲਾਰ ਦੇ ਘਰੇ। ਸੋ ਉਹਨਾਂ ਦੇ ਘਰੇ ਬਾਈ ਇੱਕ ਆਹ ਮਸ਼ੀਨ ਆ ਪੱਠੇ ਵੱਢਣ ਵਾਲੀ। ਸੋ ਬੜੀ ਕੰਮ ਦੀ ਵੀਡੀਓ ਆ, ਜੇ ਤੁਹਾਡੇ ਗਾਂਹ ਦੀ ਗਾਂਹ ਕੋਈ ਜਾਣਕਾਰ ਵੀ ਜਿਨ੍ਹਾਂ ਦੇ ਪਸ਼ੂ ਰੱਖੇ ਹੋਏ ਆ ਉਹਨਾਂ ਨੂੰ ਵੀ ਇਹ ਜ਼ਰੂਰ ਸ਼ੇਅਰ ਕਰਿਓ। ਜਿੰਨੀ ਛੋਟੀ ਆ ਉਦੋਂ ਜ਼ਿਆਦਾ ਇਹ ਕੰਮ ਦਿੰਦੀ ਆ। ਸੋ ਆਪਾਂ ਬਾਈ ਸੁਖਦੀਪ ਤੋਂ ਸਾਰੀ ਜਾਣਕਾਰੀ ਲੈਣੀ ਆ ਵੀ ਕੀ ਇਹ ਜਿਹੜਾ ਕਿਹੜਾ ਕਿਹੜਾ ਕੰਮ ਕਰ ਸਕਦੀ ਆ, ਕੀ ਇਹਦਾ ਰੇਟ ਆ, ਤੇ ਆਜੋ ਆਪਾਂ ਜਾਣਕਾਰੀ ਲੈਣੇ ਆ ਬਾਈ ਤੋਂ। ਫਿਰ ਹੁਣ ਆ ਬਾਈ ਆਪਣੇ ਨਾਲ ਬਾਈ ਸੁਖਦੀਪ ਸਿੰਘ ਕੁਲਾਰ ਜਿਨ੍ਹਾਂ ਨੇ ਇਹ ਮਸ਼ੀਨ ਲੈ ਕੇ ਆਂਦੀ ਆ। ਹੋਰ ਬਾਈ ਕੀ ਹਾਲ ਆ?
ਬਿਲਕੁਲ ਠੀਕ ਹੈ ਵੀਰੇ।
ਸੋ ਬਾਈ ਆਪਾਂ ਨੂੰ ਅੱਜ ਮਸ਼ੀਨ ਦੇ ਬੱਚੇ ਬਾਰੇ ਜਾਣਕਾਰੀ ਚਾਹੀਦੀ ਆ, ਇਹਦੇ ਬਾਰੇ ਵੀ ਇਹ ਕਿੱਥੋਂ ਲੈ ਕੇ ਆਂਦਾ ਤੁਸੀਂ?
ਵੀਰੇ ਇਹ ਆਪਾਂ ਮਾਹਲਾ ਕਲਾਂ ਤੋਂ ਲੈ ਕੇ ਆਏ ਹਾਂ, ਮੋਗੇ ਕੋਲੋਂ।
ਅੱਛਾ, ਮੋਗੇ ਕੋਲੋਂ, ਠੀਕ ਆ।
ਹੂੰ।
ਇਹਦਾ ਮਤਲਬ ਕੰਮ ਜਿਵੇਂ ਇਕੱਲਾ ਪੱਠਿਆਂ ਵਾਸਤੇ ਤੁਸੀਂ ਲੈ ਕੇ ਆਂਦੀ ਆ ਇਹ?
ਇਹ ਵੀਰੇ ਬੰਦੇ ਘੱਟੋ ਘੱਟ ਆਪਣਾ ਬਾਰਾਂ ਇੱਕ ਵਜੇ ਤੱਕ ਟਾਈਮ ਲਾ ਦਿੰਦੇ ਸੀ, ਤੇ ਉਹਨਾਂ ਦੇ ਵਾਸਤੇ ਫਿਰ ਇਹ ਘੱਟੋ ਘੱਟ ਦਸ ਵੀਹ ਮਿੰਟਾਂ 'ਚ ਕੰਮ ਕਰ ਦਿੰਦੇ, ਜਿਹੜੀ ਤਿੰਨ ਚਾਰ ਘੰਟੇ 'ਚ ਹੁੰਦਾ।
ਅੱਛਾ, ਇਹ ਇਕੱਲਾ ਬੰਦਾ ਵੱਢ ਸਕਦਾ ਹਨਾ?
ਵੀਰੇ ਇਕੱਲਾ ਬੰਦਾ ਵੱਢ ਸਕਦਾ, ਮਗਰਲੇ ਪਾਸੇ ਇਹਦੇ ਰੇਹੜੀ ਪੈਂਦੀ ਹੈ।
ਠੀਕ ਆ।
ਹਾਂਜੀ
ਸੋ ਆਹ ਤੁਸੀਂ ਦੇਖ ਸਕਦੇ ਹੋ ਬਾਈ, ਪਿੱਛੇ ਇਹਦੇ ਰੇਹੜੀ ਵੀ ਪੈ ਜਾਂਦੀ ਹੈ, ਉਹ ਦੇਖੋ ਹੁੱਕ ਦਿੱਤੀ ਹੋਈ ਆ ਪਿੱਛੇ, ਤੇ ਆਹ ਪਿੱਛੇ ਇਹਦੇ ਬੈਟਰੀ ਆ ਗਈ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਇਹ 'ਚ ਮਤਲਬ ਜਿਵੇਂ ਆਹ ਸਿਸਟਮ ਤੁਹਾਨੂੰ ਦਿਖਾ ਦਿੰਨੇ ਆ, ਆਹ ਉੱਤੋਂ ਇਹਦਾ ਆਹ ਸਿਸਟਮ ਆ ਬਾਈ। ਤੇ ਇਹਦੇ ਕਿੰਨੇ ਗੇਅਰ ਆ ਇਹਦੇ?
ਵੀਰੇ ਪੰਜ ਗੇਅਰ ਆ ਤੇ ਛੇਵਾਂ ਬੈਕ ਆ।
ਅੱਛਾ, ਪੰਜ ਗੇਅਰ ਆ ਤੇ ਛੇਵਾਂ ਬੈਕ ਆ। ਇਹਦੇ ਇੰਜਣ ਕਿਹੜਾ ਦੇਖੀਏ ਮਾੜਾ ਜਿਹਾ।
ਇੰਡੀਕਾ ਦਾ ਵੀਰੇ।
ਅੱਛਾ, ਇੰਡੀਕਾ ਦਾ ਇਹ 'ਚ ਇੰਜਣ ਆ ਹਨਾ, ਠੀਕ ਆ।
ਹਾਂਜੀ ਹਾਂਜੀ।
ਸੋ ਆਹ ਇੰਜਣ ਆ ਬਈ, ਆਹ ਉੱਤੇ ਤੁਸੀਂ ਦੇਖ ਸਕਦੇ ਹੋ ਟਾਟਾ ਵੀ ਲਿਖਿਆ ਹੋਇਆ, ਉਹ ਲੋਗੋ ਬਣਿਆ ਹੋਇਆ। ਆਹ ਦੇਖੋ ਗੇਅਰ ਵੀ ਤੁਹਾਨੂੰ ਦਿਖਾ ਦਿੰਨੇ ਆ, ਪੰਜ ਗੇਅਰ ਆ, ਛੇਵਾਂ ਬੈਕ ਆ। ਸੋ ਆਹ ਪ੍ਰੋਪਰ ਸੀਟ ਵਗੈਰਾ ਲੱਗੀ ਹੋਈ ਆ। ਤੇ
ਦੋ ਕੱਟ ਕਟਰ ਦਿੱਤੇ ਵੀਰੇ ਇਹਨਾਂ ਨੇ ਆਪਾਂ।
ਅੱਛਾ, ਇਹ 'ਚ ਦੋ ਕਟਰ ਦਿੱਤੇ ਆ ਨਾਲ।
ਹਾਂਜੀ।
ਇਹ ਕਟਰ ਤਾਂ ਜਿਵੇਂ ਹੋ ਗਿਆ ਜਿਵੇਂ ਆਪਣਾ ਚਰੀ ਚੁਰੀ ਨੂੰ, ਹਾਂ, ਤੇ ਉਹ ਦੂਜਾ ਉਹ ਕਟਰ ਬਰਸੀਮ ਵਾਸਤੇ ਆ।
ਚਰੀ ਵੱਢਣ ਨੂੰ। ਹਾਂਜੀ। ਉਹ ਹਾਂ, ਬਰਸੀਨ ਵਾਸਤੇ ਵੀਰੇ।
ਤੇ ਸੋ ਬਾਈ ਦੋ ਕਟਰ ਇਹਦੇ ਨਾਲ ਦਿੱਤੇ ਹੋਏ ਆ। ਤੇ ਬਾਕੀ ਜਿਵੇਂ ਪੱਠੇ ਦਾ ਚਲੋ ਆਪਾਂ ਵੱਢਦੇ ਹੀ ਆ ਇਹਦੇ ਨਾਲ ਹਨਾ, ਹੋਰ ਕਿਹੜੀ ਫਸਲ ਆਪਾਂ ਇਹਦੇ ਨਾਲ ਵੱਢ ਸਕਦੇ ਆ?
ਹਾਂਜੀ ਹਾਂਜੀ ਹਾਂਜੀ। ਇਹਦੇ ਨਾਲ ਵੀਰੇ ਕਣਕ ਵੀ ਵੱਢ ਸਕਦੇ ਆ ਆਪਾਂ, ਤੇ ਬਾਸਮਤੀ ਵੀ ਇਹਦੇ ਨਾਲ ਜਿੱਦਾਂ ਆਪਾਂ ਵੱਢ ਸਕਦੇ, ਜਿਹੜੇ ਹੱਥੀਂ ਵੱਢਦੇ ਆ ਲੋਕ, ਉਹ ਇਹਦੇ ਨਾਲ ਵੱਢ ਸਕਦੇ, ਇੱਕ ਸਾਈਡ ਤੇ ਜਾਂਦੀ ਆ।
ਅੱਛਾ, ਹਾਂ ਹਾਂ ਹਾਂ, ਠੀਕ ਆ
ਤੇ ਜਿਹੜਾ ਦੂਜਾ ਕਟਰ ਆ ਉਹਦੇ ਨਾਲ ਇੱਕ ਬਰਸੀਨ ਵੱਢ ਸਕਦੇ ਆ, ਇੱਕ ਆਪਾਂ ਉਹਦੇ ਨਾਲ ਪੁਦੀਨਾ ਵੱਢ ਸਕਦੇ ਆ।
ਠੀਕ ਆ। ਸੋ ਜਾਣੀ ਕਿ ਬਹੁਤ ਫਾਇਦੇਮੰਦ ਚੀਜ਼ ਆ ਬਾਈ, ਜਿੰਨੀ ਇਹ ਨਿੱਕੀ ਆ ਉਨੇ ਜ਼ਿਆਦਾ ਇਹਦੇ ਫਾਇਦੇ ਆ।
ਉਹਨੇ ਫਾਇਦੇ ਆ ਵੀਰੇ ਬਿਲਕੁਲ।
ਹਾਂ, ਸੋ ਬਾਕੀ ਜਿਵੇਂ ਬਾਈ ਨੇ ਵੱਡਾ ਫਾਇਦਾ ਤਾਂ ਬਾਈ ਪਸ਼ੂ ਜਿਹਦੇ ਰੱਖੇ ਹੋਏ ਨਾ ਬਹੁਤ ਪ੍ਰੋਬਲਮ ਹੁੰਦੀ ਆ ਉਹ ਬੰਦਿਆਂ ਨੂੰ ਵੀ ਜਿਹੜਾ ਪੱਠਿਆਂ ਦੇ ਟਾਈਮ ਬਹੁਤ ਜ਼ਿਆਦਾ ਬਰਬਾਦ ਹੋ ਜਾਂਦਾ ਬੰਦਿਆਂ ਦਾ।
ਤੇਲ ਬਹੁਤ ਘੱਟ ਖਾਂਦੀ ਆ ਵੀਰੇ।
ਹਾਂ, ਤੇ ਬਾਕੀ ਹਾਂ ਉਹ ਵੀ ਆਪਣੀ ਗੱਲ ਜਿਹੜੀ ਰਹਿੰਦੀ ਆ ਵੀ ਇਹ ਕਿੰਨਾ ਤੇਲ ਖਾ ਜਾਂਦੀ ਆ?
ਵੀਰੇ ਇਹ ਜਿੱਦਾਂ ਦੋ ਢਾਈ ਲੀਟਰ ਘੰਟੇ ਦੇ ਇਹ ਖਾਂਦੀ।
ਦੋ ਢਾਈ ਲੀਟਰ ਘੰਟੇ ਦਾ?
ਹਾਂਜੀ।
ਘੰਟੇ ਦਾ ਫਿਰ ਇਹ ਮੈਂ ਕਹਿੰਦਾ ਵੀ
ਵੱਢ ਦੂਗੀ ਘੱਟੋ ਘੱਟ ਸ- ਸਵਾ ਕਿੱਲਾ, ਡੇਢ ਕਿੱਲਾ।
ਸਵਾ ਕਿੱਲਾ ਵੱਢ ਦੂ ਹਨਾ, ਫਿਰ ਤਾਂ ਬਹੁਤ ਜ਼ਿਆਦਾ ਘੱਟ ਤੇਲ ਖਾਂਦੀ ਹੈ ਯਾਰ, ਬਹੁਤ ਫਾਇਦੇਮੰਦ ਚੀਜ਼ ਆ। ਤੇ ਸੋ ਆਹ ਤੁਸੀਂ ਦੇਖ ਸਕਦੇ ਹੋ ਤੇ ਟਾਇਰ ਵਗੈਰਾ ਇਹਦੇ, ਤੇ ਬਾਕੀ ਜਿਹੜਾ ਉਹ ਕਟਰਾ ਤੁਹਾਨੂੰ ਉਹ ਵੀ ਦੂਜਾ ਕਟਰਾ ਉਹ ਵੀ ਤੁਹਾਨੂੰ ਦਿਖਾਤਾ। ਤੇ ਸੋ ਆਹ ਪਿੱਛੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਆ ਬੈਟਰੀ ਇੱਧਰ ਲੱਗੀ ਹੋਈ ਆ।
ਇਹ ਰਾਤ ਨੂੰ ਵੀ ਵੀਰੇ ਪ੍ਰੋਪਰ ਇਦਾਂ ਨਹੀਂ ਵੀ ਆਪਾਂ ਕਿਤੇ ਆ ਕੇ ਲਾਈਟਾਂ ਲੂਟਾਂ ਪੂਰੀਆਂ ਵਧੀਆ ਲਾਈਆਂ ਨੇ ਸਾਰਾ ਕੁਝ।
ਹਾਂ, ਲਾਈਟਾਂ ਵਗੈਰਾ ਵੀ ਵਧੀਆ ਲੱਗੀਆਂ ਹੋਈਆਂ, ਯਾਨੀ ਰਾਤ ਰੂਤ ਨੂੰ ਆਏ ਨਹੀਂ ਹੈਗਾ ਵੀ ਤੁਸੀਂ ਵੀ ਪੱਠੇ ਨਹੀਂ ਵੱਢ ਸਕਦੇ, ਆਰਾਮ ਨਾਲ ਰਾਤ ਨੂੰ ਚਲਾ ਦਿਓ ਚਾਹੇ। ਸੋ ਇਹ ਬਹੁਤ ਫਾਇਦੇਮੰਦ ਚੀਜ਼ ਲੱਗੀ ਬਾਈ ਕੋਲੇ ਨਾ। ਪਹਿਲਾਂ ਮੈਂ ਆਇਆ ਸੀ ਵੀਡੀਓ ਬਣਾਉਣ, ਬਾਈ ਨੇ ਬਾਇਓਗੈਸ ਪਲਾਂਟ ਲਗਵਾਇਆ ਜਿਹੜਾ ਨੈਸਲੇ ਵੱਲੋਂ ਫ੍ਰੀ ਲਗਵਾਇਆ ਜਾਂਦਾ, ਤੇ ਸੋ ਉਹਦੀ ਵੀਡੀਓ ਬਣਾਉਣ ਆਏ ਸੀ। ਬਾਈ ਕੋਲੇ ਆਹ ਸਿਸਟਮ ਜੋ ਦੇਖਿਆ, ਮੈਂ ਕਿਹਾ ਯਾਰ ਆਹ ਤਾਂ ਕਮਾਲ ਵਾਲੀ ਗੱਲ ਆ ਹਨਾ, ਵੀ ਵਧੀਆ ਚੀਜ਼ ਆ, ਇਹਦੀ ਵੀ ਵੀਡੀਓ ਪਾਉਣੀ ਚਾਹੀਦੀ ਆ। ਤੇ ਬਾਕੀ ਬਾਈ ਇਹਦੀ ਕੀਮਤ ਵੀ ਮੋਟੀ ਮੋਟੀ ਦੱਸ ਦਿਓ, ਇਹਦੀ ਕੀਮਤ ਕਿੰਨੀ ਸੀ ਜੋ ਲਈ ਸੀ ਤੁਸੀਂ?
ਉਦੋਂ ਵੀਰੇ ਢਾਈ ਲੱਖ ਰੁਪਏ ਸੀ।
ਕਿੰਨਾ ਕੁ ਚਿਰ ਹੋ ਗਿਆ?
ਡੇਢ ਕੁ ਦੋ ਸਾਲ ਹੋ ਗਏ।
ਡੇਢ ਦੋ ਸਾਲ ਹੋ ਗਏ। ਸੋ ਡੇਢ ਦੋ ਸਾਲ ਹੋ ਗਏ ਬਾਈ ਕਹਿੰਦਾ। ਸੋ ਕੀਮਤ ਜਿਹੜੀ ਆ ਤੁਹਾਨੂੰ ਉਹ ਵੀ ਤੁਹਾਨੂੰ ਦੱਸਦੀ ਆ।
ਲਗਭਗ ਦੋ ਸਾਲ ਹੀ ਹੋ ਗਏ ਵੀ।
ਹਾਂ ਠੀਕ ਆ।
ਹਾਂਜੀ।
ਸੋ ਇਦਾਂ ਦੀਆਂ ਬਾਈ ਹੋਰ ਵੀਡੀਓਜ਼ ਦੇਖਣ ਲਈ ਆਪਣਾ ਪੇਜ COUNTRYSIDE YOUTUBER ਜਰੂਰ ਫੋਲੋ ਕਰ ਲਿਓ।